ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਬਾਈ ਦੀਪੂ ਕੋਲੇ ਪਹੁੰਚਿਆ ਪਿੰਡ ਅਲਕੜੇ ਜੀ। ਦੋ ਨਗ ਤੁਹਾਡੇ ਵਾਸਤੇ ਸੇਲ ਲਈ ਲੈ ਕੇ, ਇੱਕ ਤੋਕੜ ਗੱਭਣ ਤੁਹਾਡੀ ਜ਼ਿਆਦਾ ਮੰਗ ਹੁੰਦੀ ਹੈ, ਦੁੱਧ ਵੀ ਚੰਗਾ ਗਾ ਤੇ ਨਾਲ ਤੋਕੜ ਗੱਭਣ ਵੀ ਹੈ, ਤੇ ਇੱਕ HF ਨਸਲ ਦੀ ਗੱਭਣ ਬੈੜਾ। ਗੱਲਬਾਤ ਬਾਈ ਨਾਲ ਕਰਾਵਾਂਗੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਆ ਜਾਓ ਵੀਰੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਦੀਪੂ ਠੀਕ ਹੋ?
ਪੂਰੇ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
6284110148, ਪਿੰਡ ਅਲਕੜੇ ਹੈਗਾ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਆ ਗਈ।
ਓਕੇ ਜੀ, ਨੇੜੇ
ਨੇੜੇ ਭਦੌੜ, ਸਲਾਦਪੁਰਾ ਤੇ ਜੰਗੀਆਣਾ ਆ ਗਿਆ।
ਤੇ ਉਹ ਜਿਹੜੀਆਂ ਆਪਾਂ ਦੋ ਵੱਡੀਆਂ ਵੜਾਂ ਪਾਈਆਂ ਹੋ ਗਈਆਂ।
ਪੂਰਾ ਵਧੀਆ ਵਿਕ ਗਿਆ ਬਾਈ, ਚੈਨਲ ਤੇ ਵਿਕੀਆਂ ਆਪਣੇ ਤੇ ਪੂਰਾ ਵਧੀਆ।
ਓਕੇ ਜੀ, ਤੇ ਜੇ ਅੱਜ ਆਪਾਂ ਇੱਕ ਤੋਕੜ ਗੱਭਣ ਦਿਖਾਉਣੀ ਆ ਵੀਰੇ ਹਨਾ, ਤੇ ਇੱਕ ਦਿਖਾਉਣੀ ਆਪਾਂ HF ਨਸਲ ਦੀ ਗੱਭਣ ਬੈੜ।
ਹਾਂ, ਸੂਣ ਵਾਲੀ 5-7 ਦਿਨਾਂ ਦੇ ਵਿੱਚ।
ਓਕੇ ਜੀ, ਆਪਾਂ ਪਹਿਲੇ ਨੰਬਰ ਵਾਲੀ ਬਾਰੇ ਗੱਲ ਕਰ ਲਈਏ, ਜਿਹੜੀ ਚੰਗੇ ਥਣ ਲੇਵੇ ਵਾਲੀ, ਚੰਗੇ ਪ੍ਰਿੰਟ ਵਾਲੀ, ਚੰਗੀ ਜਾਤ ਵਾਲੀ ਬੈੜ ਆ, ਕੀ ਡਿਟੇਲ ਆ ਬਾਈ ਇਹਦੀ?
ਇਹ ਦੂਜਾ ਸੂਏ ਵਾਸਤੇ ਗੱਭਣ ਆ ਬਾਈ, ਸੂਗੀ ਦੂਜਾ ਸੂਆ।
ਸੀਲ ਸਾਊ ਬੜੀ ਆ ਯਾਰ ਹਨਾ।
ਸੀਲ ਸੂਲ ਬਥੇਰੀ ਆ, ਥਾਣ ਲੈ ਲਈ ਬਹੁਤ ਜ਼ਿਆਦਾ ਸਾਫ ਆ।
ਆਹ ਦੇਖੋ। ਓਕੇ ਜੀ, ਆ ਕਰੋ ਚੈੱਕ ਲੈ ਜੀ।
ਜਿਵੇਂ ਮਰਜੀ ਮਸ਼ੀਨ ਤੇ ਚੋਲੇ ਬੰਦਾ ਘਰੇ ਦੇ।
ਤੇ ਕਿੰਨਾ ਕੁ ਦੁੱਧ ਕੱਢਿਆ ਦੀਪੂ ਦਾ ਪਹਿਲੇ ਸੂਏ ਦਾ?
ਜਿਹੜੇ ਹਿਸਾਬ ਨਾਲ ਬਰੀਕੀਆਂ ਨੇ ਬਾਈ 20 ਕਿਲੋ ਦੁੱਧ ਦੱਸਿਆ ਮਾਲਕਾਂ ਨੇ,
ਲੈ ਜਾਓ ਉਹਨੂੰ ਤੋਰੋ ਫਿਰ। ਤੇ 20 ਕਿਲੋ ਐਤਕੀ ਫਿਰ ਦੇ ਦੂ ਬਾਈ 1 ਕਿਲੋ 20 ਕਹਿ ਕੇ, ਬਾਕੀ ਤਾਂ ਇਹ ਦੇ ਦੂਗੀ ਬੈਠ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਹਨਾ।
ਆਪਾਂ 20 ਕਹਿ ਕੇ ਦੇਵਾਂਗੇ। ਬਰੀਕ ਅੰਗਾਂ ਦੀ ਆ ਬਾਈ, ਇਹਨੂੰ ਐ ਨਾ ਮੰਨੇ ਕਿ ਛੋਟੀ ਆ ਗਈ ਜਾਂ ਵੀ ਡੱਬੀ ਆ ਗਈ, ਜਾਤ ਵਾਲੀ ਆ ਗਈ। ਜਿਹੜੇ ਹਿਸਾਬ ਨਾਲ ਕਿ ਬਲੱਡ ਬਰੀਕ ਆ, ਅੰਗਾਂ ਪੈਰਾਂ ਦੀ ਚੰਗੀ ਆ।
ਹੂੰ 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 ਬਰੀਕ ਬਹੁਤ ਚੰਗੀ।
ਇਹ ਕੁਆਲਿਟੀ ਹੁੰਦੀ ਆ ਬਾਈ, ਕਿਸੇ ਕਿਸੇ ਪਸ਼ੂ ਦੀ ਹੁੰਦੀ ਆ।
ਬਾਈ ਆਹ ਦੇਖੋ ਜੀ।
ਜਿਹੜੇ ਹਿਸਾਬ ਨਾਲ ਬਰੀਕੀਆਂ ਨੇ ਬੈੜ 'ਚ ਫੇਸ, ਅੰਗਾਂ ਪੈਰਾਂ ਦੀ ਬੋਡੀ ਸਟਰਕਚਰ ਪੂਰਾ ਵਧੀਆ ਚ।
ਦਰਸ਼ਨ ਕਰੋ। ਨਹੀਂ ਨਹੀਂ ਸੀਗਾ ਪੂਰੇ ਵਧੀਆ ਅੰਗ ਪੈਰ ਆ ਗਏ ਇਹਦੇ, ਸਾਰੇ ਅੱਖਰ ਪੂਰੇ ਕਰਦੀ ਆ ਇਹ।
ਹਾਂ,
ਤੇ ਥਣ ਬੜਾ ਚੰਗਾ ਲੱਗਿਆ, ਛੈੜ ਨਹੀਂ ਕੋਈ ਕੁਛ ਨਹੀਂ, ਚਾਰੇ ਥਣ ਚਾਰੇ ਗੁੱਠਾਂ ਤੇ ਲੱਗਿਆ, ਪੀੜ੍ਹੀ ਦੇ ਪਾਵੇ ਵਾਂਗੂ ਲੱਗਿਆ ਜੀ। ਤੇ ਚੈੱਕ ਤੁਸੀਂ ਆਪ ਕਰਨੀ ਹੈ, ਤਸੱਲੀ ਵੀ ਤੁਸੀਂ ਆਪ ਕਰਨੀ ਹੈ। ਤੇ ਬੈੜ ਮੇਰੇ ਹਿਸਾਬ ਨਾਲ ਕਿਤੇ ਨਹੀਂ ਖੁੰਝੀ। ਤੇ ਦੁੱਧ ਬਾਈ ਨੇ 20 ਕਿਲੋ ਕਿਹਾ, ਵਾਕਈ ਕਰਮ ਵਾਲੀ ਨੇ ਦੇ ਦੇਣਾ। ਤੇ ਦਿਨ ਕਿੰਨੇ ਕੱਢ ਜੂ ਬਾਈ ਦੀਪੂ?
ਦਿਨ ਬਾਈ ਜਿਹੜੇ ਹਿਸਾਬ ਨਾਲ ਮਾਲਕ ਨੇ ਦੱਸਿਆ 5 ਤੋਂ 7 ਦਿਨ ਲੈ ਜਾਓ।
ਤੇ ਪੈਰ ਬਟਨਾ ਇਹਦਾ ਹੈ ਹੀ ਨਹੀਂ ਹਨਾ ਦੀਪੂ।
ਮੈਂ ਕਿਹਾ ਜਿੱਧਰਲੇ ਪਾਸੇ ਮਰਜੀ ਬੈਠਾ ਰਹੇ।
ਓਕੇ ਜੀ, ਤੇ ਫਿਰ ਕੀ ਡਿਮਾਂਡ ਕਰ ਰਹੇ ਆ ਜੀ?
ਇਹਦਾ ਮੁੱਲ ਬਾਈ ਫੋਨ ਤੇ ਕਰਾਂਗੇ।
ਅੱਛਾ, ਤੇ 2 ਨੰਬਰ ਜਿਹੜੀ ਆਪਾਂ
ਹਾਂ, ਇਹ ਤੋਕੜ ਗੱਭਣ ਆ ਗਈ ਬਾਈ, 3.5 ਮਹੀਨੇ ਦੀ ਗੱਭਣ ਆ,
ਥੋੜਾ ਜਿਹਾ HF ਤੇ ਸਾਹੀਵਾਲ ਦਾ ਕ੍ਰਾਸ ਆ ਗਿਆ ਹਨਾ।
ਕ੍ਰਾਸ ਆ ਗਿਆ ਵੀਰੇ।
ਤੇ ਕਿੰਨਾ ਦੁੱਧ ਰੈਡੀ ਹੈ ਜਮਾ ਦੀਪੂ?
ਬਾਈ 11 ਕਿਲੋ ਦੁੱਧ ਆਪਾਂ 10 ਕਿਲੋ ਕਹਿ ਕੇ ਦੇਣੀ ਆ।
ਤੇ ਕਿਹੜੇ ਸੂਏ ਵਾਸਤੇ ਗੱਭਣਾ?
ਇਹ ਤੀਜੇ ਸੂਏ ਵਾਸਤੇ ਗੱਭਣ ਆ।
ਤੀਜੇ ਸੂਏ ਵਾਸਤੇ ਗੱਭਣਾ, ਦੂਜੇ ਸੂਏ ਸੂਈ ਵੀ ਹੈ ਵੀਰੇ।
ਹਾਂ, ਇਹ 3.5 ਮਹੀਨੇ ਦੀ ਵੀਰੇ।
ਕਿੰਨੇ ਚਿਰ ਦੀ ਗੱਭਣਾ? ਮਾਰ ਦੇ ਦੋ ਦੋ ਧਾਰਾਂ ਫਿਰ। ਆਹ ਤਾਂ ਕਮਾਲ ਆ ਹਨਾ ਦੀਪੂ। ਤੇ ਦੁੱਧ ਕਿੰਨਾ ਰੈਡੀ ਜਮਾ ਜਿਹੜਾ ਦੀਪੂ?
ਦੁੱਧ ਬਾਈ ਇਸ ਟਾਈਮ ਹੈ ਤਾਂ 11 ਕਿਲੋ, ਆਪਾਂ 10 ਕਿਲੋ ਕਹਿ ਕੇ ਦੇਣੀ ਆ, ਜਮਾ ਮਿਣ ਕੇ ਦੇਵਾਂਗੇ।
ਜਮਾ ਮਿਣ ਦਿਆਂਗੇ। ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰ 2 ਵਜੇ ਦਾ, ਉਸ ਹਿਸਾਬ ਨਾਲ ਜੱਜ ਕਰ ਲਿਓ। 4 ਘੰਟੇ ਚਵਾਈ ਦੇ ਵਿੱਚ ਬਾਕੀ ਪਏ। ਤੇ ਬਾਕੀ ਦਾ ਮੈਨੂੰ ਬਾਈਆਂ ਨਾਲ ਮੇਰਾ ਚੰਗਾ ਬਾਈ, ਪਸ਼ੂ ਚੋਂਦੇ ਲੇਟ ਆ ਹਨਾ ਵੀਰੇ ਦੀਪੂ।
ਹਾਂ, ਆਪਾਂ ਵਪਾਰੀਆਂ ਵਾਂਗੂ ਆਏ ਨੀ ਵੀਰੇ 3 ਵਜੇ ਉੱਠ ਕੇ ਚੋਲਾਂਗੇ ਆਪਾਂ, ਉਹ ਆਮ ਵਪਾਰੀਆਂ ਵਾਲਾ ਕੰਮ ਨਹੀਂ ਹੈਗਾ।
ਓਕੇ ਜੀ, ਉੱਠਦੇ ਉੱਠਦੇ ਹੀ ਮਸਾਂ।
ਬਸ ਆਪਾਂ ਸੱਚ ਕਹਿ ਕੇ ਦੇਣਾ ਜਿਹੜਾ ਕੁਛ ਦੇਣਾ ਬਾਈ ਯਾਰ।
ਠੀਕ ਹੈ ਜੀ, ਓਕੇ ਜੀ। ਤੇ ਦੀਪੂ ਚੈੱਕ ਪਾਸ ਕਰਾਈ ਵੀ ਵੀਰੇ?
ਚੈੱਕ ਵੀਰੇ ਆਪਣੀ ਗਾਰੰਟੀ ਤੇ ਹੋਊਗੀ।
ਕਿੰਨੇ ਚਿਰ ਦੀ ਚੈੱਕ ਪਾਸ ਆ?
3.5 ਮਹੀਨੇ ਦੀ ਚੈੱਕ ਪਾਸ ਆ ਵੀਰੇ, ਜਮਾ ਚੈੱਕ ਪਾਸ ਆ।
3.5 ਮਹੀਨੇ ਜਮਾ ਚੈੱਕ ਪਾਸ ਆ। ਓਕੇ ਜੀ, ਤੇ ਦੁੱਧ
ਕੱਲਾ ਐ ਨਾ ਕਹੇ ਬੰਦਾ, ਸਿੰਗਾਂ ਤੋਂ ਨਾ ਡਰੇ, ਠੰਡੀ ਠੁੰਡੀ ਦਾ ਚਾਹੇ ਇੱਥੇ ਬਹਿ ਕੇ ਚੋਲ ਲੈ।
ਸਿੰਘਾਂ ਤੋਂ ਨਹੀਂ। ਓਕੇ ਜੀ, ਆ ਦੇਖੋ ਕਮਾਲ ਆ ਹਨਾ।
ਲੈ
ਰੈਡੀ ਦੁੱਧ ਵਾਲੀ 10 ਕਿਲੋ ਵਾਲੀ।
10 ਕਿਲੋ ਦੁੱਧ ਹਾਜ਼ਰ ਹੈ, ਜਿਵੇਂ ਸੀਜ਼ਨ ਸੂਜਨ ਲਾਉਣਾ ਬੰਦੇ ਨੇ।
ਤੋਕੜ ਗੱਬਣ। ਹੂੰ, ਬਣੇ ਰਹੋ ਵੀਡੀਓ ਦੇ ਨਾਲ, ਬਾਈ ਦੁੱਧ ਤੁਹਾਨੂੰ ਮਿਣ ਕੇ ਦਊ ਤੇ ਰੇਟ ਵੀਡੀਓ ਦੇ ਵਿੱਚ ਹੀ ਹੋਊਗਾ ਇਹਦਾ।
ਸੀਜ਼ਨ ਚ। ਹਾਂ
ਤੇ ਸਮੀ ਪਲੀ ਵੀ ਚੰਗੀ ਆ। ਤੇ ਆ ਕੇ ਅੱਜ ਪੱਠੇ ਪੁੱਠੇ ਥੋੜੇ ਘੱਟ ਚੱਕੇ ਲੱਗਦੇ ਆ ਨਾ ਬਾਈ।
ਬਾਈ, ਹੁਣੀ ਆਇਆ ਸਾਰਾ ਮਾਲ ਹੀ, ਹੁਣੀ ਆਇਆ ਆਪਣੇ ਕੋਲੇ।
ਆਹ ਦੇਖੋ ਜੀ, ਕੁਆਲਿਟੀ ਫੁੱਲ। ਬਾਈ ਕੋਲੇ ਹੋਰ ਵੀ ਪਸ਼ੂ ਕਈ ਖੜੇ, ਉਹਨਾਂ ਦੀ ਵੀਡੀਓ ਕੱਲ ਨੂੰ ਕਵਰ ਕਰਾਂਗੇ ਜੋ ਨਵਾ ਧਵਾ ਲਏ ਹਨਾ।
ਹਾਂ,
ਤੇ ਦੀਪੂ ਕੀ ਪੈਸੇ ਆ ਵੀਰੇ ਇਹਦੇ?
42,000 ਚੋਂ ਮਾਨਤਾਨ ਕਰ ਦਾਂਗੇ, ਜਮਾ ਜਾਇਜ਼।
ਜਮਾ ਜਾਇਜ਼ ਰੇਟ ਆ, ਇਹ ਦੁਕਾਨ ਦਾ ਰੱਬ ਦਾ ਨਾ। 42,000 ਚ ਕਿੰਨੇ ਮਹੀਨੇ ਦੀ ਦੁਬਾਰਾ ਫੇਰ ਦੱਸ ਦਿਓ,
3.5 ਮਹੀਨੇ ਦੀ ਗੱਭਣ ਆ, 10 ਕਿਲੋ ਦੁੱਧ ਅੱਜ ਹਾਜ਼ਰ ਆ, ਭਾਂਡੇ ਮਿਣ ਕੇ ਲੈ ਜੇ।
ਮਿਣ ਕੇ ਲੈ ਜੇ ਜਿਹੜਾ ਮਰਜ਼ੀ। ਓਕੇ ਜੀ। ਤੇ ਫੇਸ ਕੁਆਲਿਟੀ ਕਰੋ ਚੈੱਕ, ਤੀਜੇ ਤੋਂ ਚੌਥਾ ਸੂਆ ਨਹੀਂ ਰਹੀ
ਬਸ ਆਪਾਂ ਇੱਕ ਗੱਲ ਕਹਿੰਦੇ, ਸਿੰਗਾਂ ਤੋਂ ਨਾ ਡਰ ਕੇ ਆਵੇ ਬੰਦਾ, ਜਿਵੇਂ ਮਰਜ਼ੀ ਬੈਠਾ ਰਹੇ ਕੋਲੇ ਇਹਦੇ।
ਸਿੰਗਾ ਸੁੰਗਾ ਨੂੰ ਮੁੰਡਾ। ਬਹੁਤ ਸੀਲ ਆ ਗਰਮ ਵਾਲੀ।
ਹਾਂ, ਹਜੇ ਉਹ HF ਤਾਂ ਕਰ ਜੂਗੀ ਥੋੜਾ ਜਿਹਾ,
ਆ ਦੇਖੋ ਜੀ। ਓਕੇ ਜੀ। ਤੇ ਇਹਦਾ ਮੁੱਲ ਦੀਪੂ ਜਾਇਜ਼ ਹੀ ਹੋਊ।
ਇਹਦਾ ਜਮਾ ਜਾਇਜ਼ ਕਰਾਂਗੇ ਵੀਰੇ।
ਤੇ ਇਹਦਾ 42,000 ਚ ਮਾਨਤਾਨ ਹੋਣਾ, 10 ਕਿਲੋ ਦੁੱਧ, ਕਿੰਨੇ ਮਹੀਨੇ ਦੁਬਾਰਾ ਫੇਰ ਦੱਸ ਦੇ।
3.5 ਮਹੀਨੇ ਦੀ ਗੱਭਣ ਇਸ ਟਾਈਮ।
3.5 ਮਹੀਨੇ ਦੀ, ਠੀਕ ਹੈ ਜੀ। ਤੇ ਆਪਦੀ ਚੈੱਕ ਤੁਸੀਂ ਕਰਾਉਣੀ ਹੈ, ਡਾਕਟਰ ਲਿਆ ਕੇ ਆਪਦੀ ਚੈੱਕ ਕਰਾ ਕੇ ਲੈ ਕੇ ਜਾਓ, ਠੀਕ ਹੈ ਜੀ।
ਹਾਂ,
ਤੇ ਨੰਬਰ ਫੇਰ ਬੋਲ ਦਿਓ।
6284110148 ਫੋਨ ਨੰਬਰ।
ਪਿੰਡ ਅਲਕੜੇ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਤੇ ਨੇੜੇ ਬਾਈਆਂ ਦੇ ਮੇਨ ਭਦੌੜ ਆ ਜੀ। ਦੋ ਵੈੜਾਂ ਹੀ ਦੋਨੇ ਤੁਹਾਨੂੰ ਦਿਖਾਤੀਆਂ, ਇੱਕ 3.5 ਮਹੀਨੇ ਚੈੱਕ ਪਾਸ, 10 ਕਿਲੋ ਦੁੱਧ ਰੈਡੀ, ਇੱਕ 5 ਤੋਂ 7 ਦਿਨ ਬਾਕੀ, HF ਨਸਲ ਦੀ ਚੰਗੇ ਰਿਕਾਰਡ ਵਾਲੀ ਵੈੜ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।